ਸਤਿ ਸ਼੍ਰੀ ਅਕਾਲ ਵੀਰੇ, ਮੈਂ ਤੁਹਾਡਾ ਆਪਣਾ ਵਿੱਕੀ ਸੱਪੂ ਜੀਰੇ ਤੋਂ ਤੁਹਾਡੇ ਲਈ ਇੱਕ ਵਿਸ਼ੇਸ਼ ਜਾਣਕਾਰੀ ਲੈ ਕੇ ਆਇਆ। ਜਾਣਕਾਰੀ ਬਹੁਤ ਜ਼ਰੂਰੀ ਹੈ ਤੇ ਜਾਣਕਾਰੀ ਨੂੰ ਸ਼ੇਅਰ ਜ਼ਰੂਰ ਕਰਨਾ ਲੋਕਾਂ ਦਾ, ਲੋੜਵੰਦ ਲੋਕਾਂ ਦੇ, ਕਿਉਂਕਿ ਇਹ ਜਿਹੜੀ ਜਾਣਕਾਰੀ ਉਹਨਾਂ ਵਾਸਤੇ ਆ ਜਿਨ੍ਹਾਂ ਦੇ ਕੂਹਣੀ ਦੇ ਥੱਲੋਂ ਹੱਥ ਜਾਂ ਬਾਹਾਂ ਹੈ ਨਹੀਂ, ਉਹਨਾਂ ਵਾਸਤੇ ਬੈਟਰੀ ਬਾਰੇ ਹੱਥ ਲਗਾਉਣ ਦਾ ਕੈਂਪ ਜਿਹੜਾ ਉਹ ਲੱਗ ਰਿਹਾ। ਤਾਂ ਵੀਰੇ, ਮੇਰੇ ਹੱਥ ਜੋੜ ਕੇ ਬੇਨਤੀ ਹੈ, ਮੇਰੇ ਪੇਜ ਨੂੰ, ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ ਤਾਂ ਕਿ ਮੈਂ ਅੱਗੇ ਤੋਂ ਵੀ ਇਦਾਂ ਦੀਆਂ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਸਕਾਂ। ਤਾਂ ਜਾਣਕਾਰੀ ਇਹ ਹੈ ਵੀਰੇ, ਇਹਦੇ ਵਾਸਤੇ ਕੀ ਜ਼ਰੂਰੀ ਹੈ? ਜ਼ਰੂਰੀ ਹੈ ਕਿ ਤੁਹਾਡਾ ਆਧਾਰ ਕਾਰਡ ਨੰਬਰ ਉਹਨਾਂ ਨੂੰ ਬਹੁਤ ਜ਼ਰੂਰੀ ਹੈ, ਆਪਦਾ ਕਾਗਜ਼ ਪੱਤਰ ਨਾਲ ਲੈ ਕੇ ਜਾਣੇ ਨੇ, ਮੋਬਾਈਲ ਨੰਬਰ ਲੈ ਕੇ ਜਾਣਾ, ਕਿੱਥੋਂ ਹੱਥ ਕੱਟਿਆ ਜਾਂ ਵੱਢਿਆ ਉੱਥੋਂ ਦੀ ਫੋਟੋ ਨਾਲ ਲੈ ਕੇ ਜਾਣੀ ਹੈ। ਤੇ ਰਜਿਸਟ੍ਰੇਸ਼ਨ ਇਹਦੀ ਹੈਗੀ ਹੈ ਛੇ ਜਨਵਰੀ ਤੱਕ, ਲਾਸਟ ਜਿਹੜੀ ਰਜਿਸਟ੍ਰੇਸ਼ਨ ਡੇਟ ਆ ਛੇ ਜਨਵਰੀ ਮੋਗੇ ਦੇ ਵਿੱਚ ਆ। ਮੋਗੇ ਜਿਹੜਾ ਸਥਾਨ ਹੈਗਾ ਗੁਰੂ ਨਾਨਕ ਕਾਲਜ ਮੋਗਾ ਦੇ ਵਿੱਚ ਇਸ ਦਾ ਜਿਹੜੀ ਰਜਿਸਟ੍ਰੇਸ਼ਨ ਹੋਣੀ ਹੈ, ਆਪਦੀ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਕਿਸੇ ਵੀ ਲੋੜਵੰਦ ਤੱਕ ਕਿਸੇ ਵੀ ਲੋੜਵੰਦ ਤੱਕ ਇਹ ਚੀਜ਼ ਨੂੰ ਪਹੁੰਚਾਓ, ਪਹੁੰਚਦਾ ਕਰੋ, ਤਾਂ ਜੋ ਇਹ ਵੀ ਇੱਕ ਪੁੰਨ ਦਾ ਕੰਮ ਹੀ ਹੈ, ਤਾਂ ਜੋ ਕਿਸੇ ਲਈ ਇਹ ਸੁਪਨਾ ਪੂਰਾ ਹੋ ਸਕੇ। ਕਈਆਂ ਦੇ ਹੱਥ ਹੈ ਨਹੀਂਗੇ। ਇਹ ਕੈਂਪ ਹਮੇਸ਼ਾ ਨਹੀਂ ਲੱਗਦੇ, ਤਾਂ ਇਹ ਮੌਕਾ ਸੁਨਹਿਰੀ ਮੌਕਾ ਵਾਸਤੇ ਹੋ ਸਕਦਾ। ਤਾਂ ਇਹ ਬੈਟਰੀ ਵਾਲੇ ਹੱਥ ਲਗਾਉਣ ਵਾਸਤੇ ਇਹ ਜੋ ਇਹ ਜੋ ਉਪਰਾਲਾ ਕੀਤਾ ਜਾ ਰਿਹਾ, ਉਹ ਉਪਰਾਲਾ ਕੀਤਾ ਜਾ ਰਿਹਾ ਸ਼ਰਨ ਫਾਊਂਡੇਸ਼ਨ ਵੱਲੋਂ ਇਲਾਨੀ ਫਾਊਂਡੇਸ਼ਨ ਮੁੰਬਈ ਦੇ ਸਹਿਯੋਗ ਦੇ ਨਾਲ ਦਿਵਿਆਂਗ ਲੋੜਵੰਦ ਵਿਅਕਤੀਆਂ ਦੇ ਲਈ ਬੈਟਰੀ ਵਾਲੇ ਹੱਥ ਲਗਾਉਣ ਦਾ ਕੈਂਪ ਜਿਹੜਾ ਹੈਗਾ, ਇਹਦੀ ਲਾਸਟ ਡੇਟ ਹੈ ਮਿਤੀ ਦਸ ਜਨਵਰੀ, ਉਦੋਂ ਇਹ ਲੱਗਣੇ ਆ, ਪਰ ਰਜਿਸਟ੍ਰੇਸ਼ਨ ਜਿਹੜੀ ਆ ਉਹ ਛੇ ਤਰੀਕ ਤੱਕ ਲਾਸਟ ਹੋ ਜਾਣੀ ਹੈ। ਸਤਿ ਸ਼੍ਰੀ ਅਕਾਲ ਵੀਰੋ, ਜਾਣਕਾਰੀ ਜ਼ਰੂਰ ਸਾਂਝੀ ਕਰਿਓ ਅੱਗੇ ਤੋਂ ਅੱਗੇ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ।